ਅਯੁੱਧਿਆ ਵਿਖੇ ਕ੍ਰਿਪ 500 ਸਾਲਾਂ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੁੱਧਿਆ ਵਿੱਚ ਹੋਈ ਰਾਮ ਲਲਾ ਦੀ ਪ੍ਰਾਣ ਪ੍ਰਤੀਸ਼ਟਾ ਕਰਵਾਈ ਗਈ ਤਾਂ ਉਸ ਹੀ ਦਿਨ ਨੂੰ ਲੈ ਕੇ ਅੱਜ ਪੂਰਾ ਸਾਲ ਹੋ ਗਿਆ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਪ੍ਰਾਣ ਪ੍ਰਤਿਸ਼ਟਾ ਮੌਕੇ ਤੇ ਬਸੇ ਪਠਾਨਾ ਦੇ ਸ਼ਹਿਰ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਉੱਥੇ ਹੀ ਅਨੂਪ ਸਿੰਘਲਾ ਤੇ ਉਹਨਾਂ ਦੇ ਪਰਿਵਾਰ ਵੱਲੋਂ ਨਿੰਮ ਵਾਲਾ ਚੌਂਕ 메ਨ ਬਾਜ਼ਾਰ ਵਿੱਚ ਲੰਗਰ ਲਗਾਇਆ ਗਿਆ ਇਸ ਮੌਕੇ ਸਾਬਕਾ ਵਿਧਾਇਕ ਅਤੇ ਆਪ ਦੇ ਜ਼ਿਲ੍ਹਾ ਇੰਚਾਰਜ ਗੁਰਪ੍ਰੀਤ ਸਿੰਘ ਜੀਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਮੇਲੇ ਦਾ ਇਹ ਸਾਰਿਆਂ ਨੂੰ ਜੈ શ્રી ਰਾਮ ਅੱਜ ਸਾਡੇ ਯੋਧੇ ਵਿੱਚ ਸ਼੍ਰੀ ਰਾਮ ਲਿਲਾ ਜੀ ਦੀ ਪ੍ਰਣ ਪ੍ਰਤੀਸ਼ਤਾ ਦਾ 1 ਸਾਲ ਪੂਰਾ ਹੋਇਆ ਸੀ ਉਹਦੀ ਅਸੀਂ ਇੱਕ ਬਰੇਗੰਡ ਬਣਾ ਰਹੇ ਹਾਂ ਤੇ ਉਸੇ ਖੁਸ਼ੀ ਦੇ ਵਿੱਚ ਅਸੀਂ ਨਿੰਮਲੇ ਚੌਂਕ ਬਸੀ ਪਠਾਣਾ ਦੇ ਵਿੱਚ ਸਮੂਹ ਆਪਣੇ ਮਿੱਤਰਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਕੀਤਾ ਤਾਂ ਔਰ ਅਸੀਂ ਸਾਰੇ ਸਮੁੱਚੇ ਜਗ ਨੂੰ ਤੇ ਸ਼ਹਿਰ ਨੂੰ ਸ਼੍ਰੀ ਆਰਮ ਲਾਲਾ ਜੀ ਦੇ ਇੱਕ ਸਾਲ ਆਗਮਨ ਦੇ ਇੱਕ ਸਾਲ ਪੂਰਾ ਹੋਣ ਦੀ ਲੱਖ ਲੱਖ ਵਧਾਈਆਂ। ਜਿਹਨਾਂ ਸਾਰੇ ਜਿਹੜਾ ਚਾਹੁੰਦੇ ਇਸ ਵਾਰ ਕੀ ਨੇ ਕਿ ਕਿਤੇ ਜਿਹੜੀ ਨਤਰਤਰੀ ਦੇ ਜਿਹੜੇ ਰੋਸ਼ੀਆਂ ਉਹਨਾਂ ਬੁਲਾਏ ਗਏ। ਨਾਫਰਦ ਦੀ ਗੱਲ ਤਾਂ ਇਹ ਇਸ ਤਰ੍ਹਾਂ ਹੈ ਜੀ ਤੁਸੀਂ ਆਪਣਾ ਕੰਮਕਾਰ ਕਰੀ ਚੱਲੋ। ਆਪਣੇ ਆਪਣੇ ਉਹਦੇ ਨਾਲ ਆਪਣੇ ਧਰਮ ਦੇ ਪ੍ਰਤੀ ਆਪਣਾ ਆਸਥਾ ਰੱਖੋ ਔਰ ਬਾਕੀ ਜਿਹੜੇ ਦੂਜੇ ਧਰਮ ਨੇ ਉਹਨਾਂ ਦਾ ਬਰਾਬਰ ਸਨਮਾਨ ਕਰੋ। ਉਸ ਤੋਂ ਬਾਅਦ ਕੋਈ ਚਿਕਰਨੀਏ ਤਾਂ ਸਾਰੇ ਸਿਆਸੀ ਗੱਲਾਂ ਹੁੰਦੀਆਂ ਨੇ। ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਅੱਜ ਦਾ ਇਹ ਲੰਗਰ ਸਭ ਤੋਂ ਪਹਿਲਾਂ ਸਮੂਹ ਸ਼ਹਿਰ ਨਿਵਾਸੀਆਂ ਨੂੰ ਸਮੂਹ ਸਾਡੇ ਦੇਸ਼ ਨਿਵਾਸੀਆਂ ਨੂੰ ਸਾਰੇ ਸਨਾਤੀਆਂ ਨੂੰ ਬਹੁਤ ਬਹੁਤ ਵਧਾਈ ਕਿਉਂਕਿ ਅੱਜ ਦਾ ਜਿਹੜਾ ਦਿਨ ਹੈ ਉਹ ਬਹੁਤ ਹੀ ਇਤਿਹਾਸਿਕ ਦਿਨ ਹੈ ਕਿਉਂਕਿ ਅੱਜ ਦੇ ਦਿਨ ਹੀ ਪਿਛਲੇ ਸਾਲ ਅਯੁੱਧੇ ਦੇ ਵਿੱਚ ਸ਼੍ਰੀ ਰਾਮ ਜੀ ਦੇ ਮੰਦਿਰ ਦਾ ਨਿਰਮਾਣ ਹੋਇਆ ਜੋ ਕਿ ਪਿਛਲੇ ਹਜ਼ਾਰਾਂ ਵਰ੍ਹਿਆਂ ਤੋਂ ਲਟਕ ਰਿਹਾ ਸੀਗਾ ਸਾਡੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵਧੀਆ ਕੰਮ ਕਰਕੇ ਸਾਤੀਂ ਸ਼੍ਰੀ ਰਾਮ ਦਾ ਜਿਹੜਾ ਸੀਗਾ ਉਹ ਆਪਣੀ ਜਗ੍ਹਾ ਤੇ ਨਵ ਨਵ ਨਿਰਮਣ ਹੋਇਆ ਉਸੇ ਫਲਕਸ਼ ਦੇ ਵਿੱਚ ਅੱਜ ਦਾ ਇਹ ਦਿਹਾੜਾ ਜਿਹੜਾ ਹੈ ਇੱਕ ਇਤਿਹਾਸਿਕ ਦਿਹਾੜਾ ਹੈ ਸਮੂਹ ਸ਼ਹਿਰ ਦੇ ਵਸਨੀਕਾਂ ਨੂੰ ਇਲਾਕਾ ਨਿਵਾਸੀਆਂ ਨੂੰ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਪਹਿਲਾਂ ਦਾ ਅੱਜ ਦੇ ਦਿਨ ਦੀ ਉਸੇ ਖੁਸ਼ੀ ਦੇ ਵਿੱਚ ਅੱਜ ਸਾਡੇ ਅਨੂਪ ਸਿੰਘਲਾ ਜੀ ਦੁਆਰਾ ਬਸੀ ਪਠਾਰਾ ਦੀ ਮੇਨ ਬਾਜ਼ਾਰ ਦੇ ਵਿੱਚ ਲੰਗਰ ਲਗਾਇਆ ਗਿਆ ਤਾਂ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਇਹ ਜਿਹੜਾ ਦਿਹਾੜਾ ਇੱਕ ਇਤਿਹਾਸਿਕ ਬਣਾਇਆ ਜਾ ਸਕੇ ਅਤੇ ਲੋਕਾਂ ਦੇ ਵਿੱਚ ਐਦੇ ਪ੍ਰਤੀ ਜਿਹੜਾ ਹੈ ਹੋਰ ਸ਼ਰਧਾ ਜਗਾਈ ਗਾ ਜੀ। ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਉਹ ਜੁੱਧੇ ਅੱਜ ਜੋ ਰਾਮ ਮੰਦਰ ਬਣਿਆ ਤੇ ਉਹਦੀ ਅੱਜ ਸਾਲਗिरा ਅਸੀਂ ਬਸੇਪਟਾਣ ਚ ਮਨਾ ਰਹੇ ਆਂ ਤੇ ਅੱਜ ਲੰਗਰ ਵੀ ਲਾਏ ਜਾ ਰਹੇ ਆ ਤੇ ਕਈ ਦਿਨਾਂ ਤੋਂ ਜਦੋਂ ਸਾਲਗिरा ਹੋਈ ਆ ਪੂਰੀ ਤਾਂ ਸਾਰੇ ਸ਼ਹਿਰਾਂ ਚ ਇਹ ਲੰਗਰ ਪਤਾਇਆ ਜਾ ਰਿਹਾ ਸਹੀ ਮਹੀਨਾ ਚ ਉੱਥੇ ਲੋਕ ਅਯੁੱਧਿਆ ਜਾ ਕੇ RAM JI ਦੇ ਮੰਦਿਰ ਬਣਿਆ ਉੱਤੇ ਮੱਥਾ ਟੇਕਣ ਵੀ ਜਾ ਰਿਹਾ ਹੈ ਤੇ ਕਿਉਂਕਿ ਇਹ ਸਹੀ ਸੱਦਾ ਕਿਉਂਕਿ ਬਸੇ ਸ਼ਹਿਰ ਹਮੇਸ਼ਾ ਹੀ ਸਾਡੇ ਜੇ ਲੋਕ ਨੇ ਉਹ ਧਰਮ ਨਾਲ ਸਾਤਾ ਹਮੇਸ਼ਾ ਬਸਵਾਲ ਰੱਖਦੇ ਆ ਜਿਵੇਂ ਅੱਜ ਸਾਲਗिरा ਤੇ ਲੰਗਰ ਵੀ ਲਾਏ ਜਾ ਰਿਹਾ ਹੈ ਸੰਗਤਾਂ ਨੂੰ ਲੰਗਰ ਬਣਿਆ ਜਾ ਰਿਹਾ ਤੇ ਵਧੀਆ ਪ੍ਰਾਲਾ ਮੈਂ ਇਹ ਹੀ ਬੇਨਤੀ ਕਰਾਂਗਾ ਵੀ ਸਾਰੇ ਇਕੱਠੇ ਹੋ ਕੇ ਆਪਾਂ ਸਾਲਗिरा ਮਨਾਈਏ ਤਾਂ ਕਿ ਵਧੀਆ ਆਪਾਂ ਸੰਦੇਸ਼ ਦੇ ਸਕੀਏ ਤੇ ਵਧੀਆ ਸੇਵਾ ਸੇਵਾ ਭਾਵਨਾ ਕਰ ਸਕੀਏ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਕਿਤੇ ਦੇਖਿਆ ਜਾ ਵੀ ਧਰਮ ਤੋਂ ਪਿਛੜਦੀ ਜਾ ਰਹੀ ਹੈ ਜੀ ਕੀ ਕਾਰਨ ਮੰਨਦੇ ਹੋ ਜੀ ਕਿਉਂਕਿ ਅੱਜ ਆਪਾਂ ਦੇਖੀ ਆ ਨੌਜਵਾਨ ਜੀ ਵਸਰੀ ਪਤੇਕਰ ਸਾਹਿਬ ਪਿੱਛੇ ਇਤਿਹਾਸਿਕ ਮੇਲਾ ਇਤਿਹਾਸਿਕ ਜੋੜ ਮੇਲਾ ਹੋ ਕੇ ਗਿਆ ਤੇ ਉਹ ਚ ਬੜੇ ਪਾਰਟਿਸਿਪੇਟ ਕੀਤਾ ਐਤਕੀ ਘੱਟੋ ਘੱਟ 50 ਲੱਖ ਦੇ ਕਰੀਬ ਸੰਗਤ ਆਈ ਹੈ ਇਵੇਂ ਬਸੇ ਜੀ ਜਿਵੇਂ ਸਾਰੇ ਜਿਵੇਂ ਅੱਜ ਆਪਾਂ ਮਨਾ ਰਹੇ ਆ ਰਾਮ ਮੰਦਰ ਦੀ ਸਾਲਗिराह ਮਨਾ ਰਹੇ ਆ ਤੇ ਜੇ ਨੌਜਵਾਨ ਆ ਸਾਡੀਆਂ ਭੈਣਾਂ ਨੇ ਉਹ ਵੀ ਬੜੀਆਂ ਇੰਟਰਸਟ ਲੇਰੀਆ ਨੇ ਤੇ ਇਦਾਂ ਦੀ ਕੋਈ ਗੱਲ ਨਹੀਂ ਤੇ ਆਉਣ ਵਾਲੇ ਟਾਈਮ ਜੇ ਨੌਜਵਾਨ ਆ ਉਹ ਧਰਮਾਂ 'ਚ ਵਿਸ਼ਵਾਸ ਰੱਖਦੇ ਆ ਤੇ ਰੁਚੀ ਲੈ ਰਹੇ ਆ ਤਾਂ ਕਿ ਕੋਈ ਸਿੱਖ ਧਰਮ ਦਾ ਹੋਵੇ ਚਾਹੇ Hindu ਧਰਮ ਜੋ ਹੋਵੇ ਚਾਹੇ ਕੋਈ Muslim ਧਰਮ ਆਈ ਸਾਰੇ ਇਕੱਠੇ ਆ ਸਾਰੇ ਅਜ਼ੀਜ਼ੇ ਤਿਆਰ ਆ ਇਕੱਠੇ ਹੋ ਕੇ ਮਨਾਉਣੇ ਕਿਤੇ ਨਾ ਕਿਤੇ ਦੇਖਿਆ ਜਾਵੇ ਜੀ ਅੱਜ ਦੇ ਦਿਨ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਪ੍ਰੋਗਰਾਮ ਕਿਤੇ ਜਾ ਰਹੇ ਵੱਖ-ਵੱਖ ਕਿਤੇ ਜਾ ਰਹੇ ਹੈ ਏਕਾਂ ਨਹੀਂ ਦਿਖਾਇਆ ਜਾ ਰਹੀ ਉਹਦੇ ਹਿੱਸੇ ਕੀ ਕਰਨ ਜਾ ਰਹੇ ਹਰ ਇੱਕ ਦੀ ਬੰਦੇ ਸਰਦਾ ਹੁੰਦੀ ਹੈ ਕਿਸੇ ਕੋ ਦਿਨ ਕਿਸੇ ਕੋ ਸੋਮਵਾਰ ਖਾਲੀ ਹੁੰਦਾ ਕਿਸੇ ਕੋ ਮੰਗਲਵਾਰ ਖਾਲੀ ਹੁੰਦਾ ਕਿਉਂ ਨਾ ਕਿਤੇ ਬੁੱਧਵਾਰ ਖਾਲੀ ਹੁੰਦਾ ਹਰ ਬੰਦਾ ਆਪ ਦੇ ਹਿਸਾਬ ਨਾਲ ਲੰਗਰ ਕੋਈ ਲੰਗਰ ਪਛਾਪ ਦੀ ਸੇਵਾ ਕਰ ਰਿਹਾ ਕੋਈ ਚਾਹ ਦੀ ਕੋਈ ਦੁੱਧ ਦੀ ਲੰਗਰ ਸੇਵਾ ਕਰ ਰਿਹਾ ਹਰ ਬੰਦਾ ਆਪ ਦੇ ਜਦੋਂ ਉਹਦੇ ਕੋਲ ਬੇਲ ਹੈ ਉਹਦੇ ਹਿਸਾਬ ਨਾਲ ਉਹ ਕਰ ਰਿਹਾ ਸਾਰੇ ਇਕੱਠੇ ਐ ਵੈਸੇ ਕੋਈ ਇਦਾਂ ਨਹੀਂ ਗੱਲ ਥੈਂ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ